ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਅਸੀਂ ਗੁਰਬਾਜ ਕੰਪਨੀ ਤੋਂ ਆ।
ਸਤਿ ਸ਼੍ਰੀ
ਸਾਡਾ ਜਿਹੜਾ ਇਨਲਾਈਨ ਇਨਲਾਈਨ ਸਟ੍ਰੋ ਬੇਲਰ ਆ ਰਿਹਾ ਹੈ ਤੇ ਮੈਂ ਅੱਜ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਸਾਡੀ ਮਸ਼ੀਨ ਬਾਰੇ ਦੱਸਣ। ਪਿਛਲੇ ਸਾਲ ਅਸੀਂ ਇਹ ਮਸ਼ੀਨ ਮਾਨ ਸਾਹਿਬ ਨੂੰ ਦਿੱਤੀ ਸੀ ਤੇ ਇਹਨਾਂ ਨੇ ਇੱਕ ਸੀਜ਼ਨ ਪੂਰਾ ਦੱਬ ਕੇ ਮਸ਼ੀਨ ਚਲਾਈ ਹੈ, ਤੇ ਮੈਂ ਇੱਕ ਵਾਰ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਸਾਡੀ ਮਸ਼ੀਨ ਬਾਰੇ ਦੱਸਣ ਕਿ ਪਿਛਲੇ ਸਾਲ ਇਹਨਾਂ ਨੂੰ ਸਾਡੀ ਮਸ਼ੀਨ ਕਿਵੇਂ ਲੱਗੀ। ਹਾਂਜੀ ਮਾਨ ਸਾਹਿਬ, ਦੱਸੋ ਇੱਕ ਵਾਰ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜੀ, ਗੱਲ ਇਦਾਂ ਜੀ, ਪਿਛਲੇ ਸਾਲ ਆਪਾਂ ਨੂੰ ਗੁਰਬਾਜ ਕੰਪਨੀ ਨੇ ਡੈਮੋ ਦਿੱਤਾ ਸੀਗਾ ਇਹਦਾ, ਪੂਰਾ ਸੀਜ਼ਨ ਆਪਾਂ ਨੇ ਮਸ਼ੀਨ ਚਲਾਈ ਹੈ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਹੀ ਵਧੀਆ ਮਸ਼ੀਨ ਹੈ, ਜਿਹੜਾ ਇਹ ਜਾਪਾਨੀ ਬੇਲਰ ਹੈ। ਤੇ ਅਸੀਂ ਜਦੋਂ ਮਸ਼ੀਨ ਚਲਾਈ ਹੈ, ਇੱਕ ਤਾਂ ਵਜਨ ਬਹੁਤ ਆਉਂਦਾ ਗੱਠ ਦਾ, ਮੇਨ ਗੱਲ ਇਹ ਹੁੰਦੀ ਆ ਵੀ ਇਹਦਾ ਟਾਈਟਨੈਸ ਤਕੜੀ ਆ ਪੂਰੀ ਐਨ, ਜਿਵੇਂ ਕਹਿੰਦਾ ਵੀ ਵਜਨ ਪ੍ਰੈਸ਼ਰ ਬਹੁਤ ਵਧੀਆ ਇਹਦਾ। ਤੇ ਉਹ ਤੋਂ ਬਾਅਦ ਹੋਰ ਜਿਹੜੀਆਂ ਗੱਲਾਂ ਨੇ ਤੁਹਾਨੂੰ ਆਜੋ ਨਾਲ ਦੀ ਨਾਲ ਤੁਹਾਨੂੰ ਦੱਸਦੇ ਆ।
ਇੱਕ ਬਾਈ ਜੀ, ਡਰਾਈਵਰ ਨੂੰ ਦੱਸ ਦਿਓ ਵੀ ਕਿੰਨਾ ਕੰਫਰਟ ਆ। ਇੱਕ ਲੋਕ ਇਹ ਬੜਾ ਡਰਦੇ ਆ ਜੀ ਵੀ ਟਰੈਕਟਰ ਟੁੱਟਦਾ ਇਹਦੇ ਨਾਲ।
ਡਰਾਈਵਰ, ਹਾਂਜੀ ਬਾਈ ਜੀ, ਇਹ ਐਸੀ ਮਸ਼ੀਨ ਹੈ, ਨਾ ਇਹਦਾ ਕੋਈ ਟਾਇਰਾਂ ਤੇ ਅਸਰ ਪਵੇ ਨਾ ਟਰੈਕਟਰਾਂ ਤੇ, ਝੂਟਾ ਹੀ ਨਹੀਂ ਮਾਰਦੀ, ਬਿਲਕੁਲ ਬਿਲਕੁਲ ਸਮੂਥ ਚੱਲਣ ਵਾਲੀ ਮਸ਼ੀਨ ਹੈ।
ਠੀਕ ਹੈ ਜੀ।
ਤੁਸੀਂ ਵੀਡੀਓ ਫਿਰ ਚਲਾ ਕੇ ਦਿਖਾਉਂਦੇ ਤੁਹਾਨੂੰ ਤੁਸੀਂ।
ਬਾਈ ਕਹਿੰਦਾ ਸੀਜ਼ਨ ਲਾਉਣ ਤੋਂ ਬਾਅਦ ਟਰੈਕਟਰ ਇੱਕ ਵਾਰ ਆ ਕੇ ਦੇਖ ਲਿਓ ਬਾਈ ਕਹਿੰਦਾ ਸੀ।
ਮੈਂ ਕਹਿੰਦਾ ਜੀ ਦਸ ਵਾਰ ਦੇਖਿਓ, ਦੁਬਾਰਾ ਵੀਡੀਓ ਬਣਾ ਕੇ ਲੈ ਜਾਓ ਇਸੇ ਟਰੈਕਟਰ ਦੀ, ਜੇ ਕੋਈ ਟਾਇਰ ਵਿੰਗਾ ਟੇਢਾ ਘਸਿਆ ਹੋਇਆ ਜਾਂ ਕੋਈ ਝੂਟਾ ਮਾਰਦੀ ਹੋਈ ਮਸ਼ੀਨ, ਤੁਹਾਨੂੰ ਵੀਡੀਓ ਦੁਬਾਰਾ ਬਣਾ ਕੇ ਦਿਖਾਵਾਂਗੇ।
ਇਹ ਜਿਵੇਂ ਬਾਕੀ ਮਸ਼ੀਨਾਂ ਤੋਂ ਬਾਅਦ ਡਰਾਈਵਰ ਨਾ ਰੋਟੀ ਖਾਣ ਵੇਲੇ ਵੀ ਐ ਹਿੱਲੀ ਜਾਂਦਾ।
ਹਾਂ ਬਸ
ਰਾਤ ਨੂੰ ਵੀ ਝੂਟੇ ਪਈ ਜਾਂਦੇ।
ਮਾਨ ਸਾਹਿਬ, ਉਹਦੇ ਬਾਰੇ ਦੱਸਿਓ ਵੀ ਆਪਣੀ ਫੀਲਿੰਗ ਕਿਵੇਂ ਲੈਂਦਾ ਬੰਦਾ।
ਰੋਡ ਨਹੀਂ ਨਹੀਂ, ਆਪਣੀ ਤਾਂ ਗੁੱਡ ਫੀਲਿੰਗ ਹੋਊ ਪੂਰੀ ਵਧੀਆ ਤੇ ਵਧੀਆ ਮੌਜਾਂ ਨਾਲ ਚਲਾ ਸਕਦਾ ਬੰਦਾ ਆਰਾਮ ਨਾਲ, ਐ ਨਹੀਂ ਵੀ ਚਿੜਚਿੜਾ ਨਹੀਂ ਆਊਗਾ।
ਇਹਨੂੰ ਕਿੰਨੀ ਪਾਵਰ ਦਾ ਟਰੈਕਟਰ ਰਿਕੁਆਇਰ ਆ?
ਵੱਧ ਤੋਂ ਵੱਧ ਪੰਜਾਹ ਪਾਵਰ ਜੀ, ਇਹ ਤੋਂ ਵੱਧ ਲੋਡ ਨਹੀਂ ਹੈਗੀ
ਇੱਕ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ, ਜਿਵੇਂ ਕਹਿੰਦੇ ਨੇ ਵੀ ਤਿੰਨ ਸਿਲੰਡਰ ਟਰੈਕਟਰ ਨਹੀਂ ਚੱਲਦਾ ਕਈਆਂ ਦੇ।
ਬਾਈ ਜੀ। ਤਿੰਨੇ ਚੱਲਦੇ ਨੇ ਸਾਰੇ, ਤਿੰਨ ਸਿਲੰਡਰ ਜਿਹੜਾ ਮਰਜ਼ੀ ਚਲਾਓ, ਜਿਹੜਾ ਮਰਜ਼ੀ ਟਰੈਕਟਰ ਚਲਾਓ, ਜਿਹੜਾ ਮਗਰ ਪੰਜਾਹ ਪਾਵਰ ਦਾ ਟਰੈਕਟਰ ਬਹੁਤ ਵਧੀਆ ਮਸ਼ੀਨ ਚਲਾਊਗਾ, ਸੋਚਣ ਦੀ ਵੀ ਲੋੜ ਨਹੀਂ ਹੈਗੀ ਆਪਾਂ
ਠੀਕ ਹੈ ਜੀ। ਪੰਜਾਹ ਪਾਵਰ ਦਾ ਜਿਹੜਾ ਮਰਜ਼ੀ ਚਲਾਓ, ਕੋਈ ਦਿੱਕਤ।
ਇੱਕ ਤੁਸੀਂ ਆਟੋ ਲੁਬਰੀਕੇਸ਼ਨ ਵਾਲਾ ਲੈ ਕੇ ਆਏ।
ਨੂੰ। ਉਹ ਵੀ ਦੱਸਦੇ ਤੁਹਾਨੂੰ ਦਿਖਾਉਣੇ ਆ। ਦੇਖੋ, ਪਹਿਲੀ ਗੱਲ ਆ ਜੀ, ਆਮ ਜਿਹੜੀਆਂ ਬਾਕੀ ਮਸ਼ੀਨਾਂ ਨੇ ਉਹ ਪੈਂਦੀਆਂ ਨੇ ਹੁੱਕ 'ਚ, ਹੁੱਕ 'ਚ ਪਾਉਣ ਕਰਕੇ ਫਿਰ ਆਪਾਂ ਨੂੰ ਨਾ ਇੱਕ ਪਾਈਪ ਲਾਉਣਾ ਪੈਂਦਾ ਹਾਈਡ੍ਰੋਲਿਕ ਵਾਲਾ ਪਿਕਅਪ ਨੂੰ ਚੱਕਣ ਲਈ।
ਠੀਕ ਹੈ ਜੀ।
ਆਹ ਲਿੰਕਾਂ 'ਚ ਪਾਤੀਆਂ ਮਸ਼ੀਨ ਆਪਣਾ, ਇੱਥੋਂ ਜਦੋਂ ਮਰਜ਼ੀ ਬੱਟ ਟਪਾਉਣੀ ਆ, ਆਪਣੀ ਡੋਲ ਟਪਾਉਣਾ, ਖਾਲ ਟਪਾਉਣੀ ਆ, ਇੱਥੋਂ ਹੀ ਪਿਕਅਪ 'ਚ ਤਾਂ ਹੋ ਜਾਣੀ ਆ। ਆਪਾਂ ਨੂੰ ਉਹ ਪਾਈਪ ਰੋਜ਼ ਲਾਉਣ ਦੀ ਲੋੜ ਨਾ ਤੇਲ ਕਾਲਾ ਹੋਵੇ ਟਰੈਕਟਰ ਆਪਣਾ, ਨਾ ਤੇਲ ਲੀਕ ਹੋਵੇ ਬਿਲਕੁਲ। ਉਹ ਤੋਂ ਬਾਅਦ ਜੀ ਆ ਜਾਓ ਤੁਸੀਂ ਪਿਕਅਪ। ਪਿਕਅਪ ਲਗਭਗ ਇਹਦੀ ਉੱਨੀ ਸੌ ਐਮ ਐਮ ਦੀ ਆ, ਬਾਕੀ ਮਸ਼ੀਨਾਂ ਨਾਲੋਂ ਵੱਡੀ ਆ, ਖੁੱਲੀ ਆ। ਮਾਲ ਖਿੱਚਣ ਦੀ ਕਪੈਸਿਟੀ ਦੂਜਿਆਂ ਨਾਲੋਂ ਵਾਧੂ ਆ, ਇੱਕ ਮਿੰਟ ਵੀ ਜਾਣੀ ਇਹਦੇ ਕੋਈ ਚੋਕ ਹੋਣ ਦਾ ਬਿਲਕੁਲ ਡਰ ਨਹੀਂ ਹੈਗਾ ਆਪਾਂ ਨੂੰ। ਤੇ ਦੂਜਾ ਗੱਲ, ਹੋਰ ਮਸ਼ੀਨ ਅਸੀਂ ਚਲਾਉਂਦੇ, ਮਤਲਬ ਪਤਾ ਸਾਨੂੰ ਉਹਦਾ ਮੇਨ ਪ੍ਰੋਬਲਮ ਆਉਂਦੀ ਜਿਹੜੀ ਮੇਨ ਚੇਨ ਹੈ ਟੁੱਟ ਜਾਂਦੀ ਸੀਗੀ, ਉਹਦੇ ਵੱਧ ਤੋਂ ਵੱਧ ਸੱਠ ਨੰਬਰ ਚੇਨ ਪਾਉਂਦੇ ਸੀਗੇ ਕੰਪਨੀ ਵਾਲੇ। ਇਹਨਾਂ ਨੇ ਇਹ ਜਿਹੜੀ ਰਾਉਂਡ ਬੇਲਰ ਚੇਨ ਆਉਂਦੀ ਆ ਇੱਕ ਸੌ ਵੀਹ ਐਮ ਐਮ ਦੀ, ਉਹ ਉਹ ਚੇਨ ਪਾਈ ਹੋਈ ਹੈ ਇਹਦੇ ਵਿੱਚ। ਦੇਖੋ ਤੁਸੀਂ ਚੇਨ ਕਿੰਨੀ ਭਾਰੀ ਆ। ਇੱਕ ਆਹ ਤਿੰਨ ਨਟ ਟੁੱਟਦੇ ਸੀਗੇ, ਇਹ ਇਹਨਾਂ ਨੇ ਇਹਨਾਂ ਦੇ ਮੋਟੇ ਉਦੋਂ ਵਧੀਆ ਕਰਵਾਤੇ, ਹੈਵੀ ਕਰਵਾਤੇ ਮੰਨ ਲਓ। ਇਹ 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 ਨੁਕਸ ਕੱਢਤਾ। ਚੇਨ ਕਿਉਂ ਟੁੱਟਦੀ ਸੀ? ਸੁੱਕ ਜਾਂਦੀ ਸੀ ਗਰਦ ਪੈ ਪੈ ਕੇ, ਉਹਦੇ ਕਰਕੇ ਚੇਨ ਸੁੱਕਣ ਕਰਕੇ ਹਾਰਡਨੈਸ ਹੋਣ ਕਰਕੇ ਟੁੱਟ ਜਾਂਦੀ। ਇਹਨਾਂ ਨੇ ਇੱਥੇ ਇਹਦਾ ਸੈਂਸਰ ਲਵਾਤਾ, ਆਹ ਸੈਂਸਰ ਲੱਗਿਆ, ਨਾਲ ਇਹਦੇ ਬਰੱਸ਼ ਲਵਾਤਾ, ਬਰੱਸ਼ ਦੇ ਨਾਲ ਇਹਨੂੰ ਆਇਲਿੰਗ ਹੋਈ ਜਾਣੀ ਆ ਆਪਣੇ ਆਪ, ਆਟੋਮੈਟਿਕ ਆਇਲਿੰਗ ਹੋਣੀ ਆ, ਹਾਂ ਲੁਬਰੀਕੇਟ ਹੋਈ ਜਾਣੀ ਆ, ਨਾਲ ਦੀ ਨਾਲ ਲੁਬਰੀਕੇਟ ਹੋਈ ਜਾਣਾ ਇਹਨੂੰ ਜੀ। ਤੇ ਉਹ ਤੋਂ ਬਾਅਦ ਤੁਹਾਨੂੰ ਪਿੱਛੇ ਦਿਖਾਉਂਦਾ ਜਿਹੜਾ ਇਹਦਾ ਸਿਸਟਮ ਆ ਸਾਰਾ, ਉਹ ਸਾਰਾ ਆਟੋ ਆ। ਜਿੱਦਾਂ ਤੁਸੀਂ ਮੰਨ ਲਓ ਵੀ ਇਹ ਮੇਨ ਕੰਮ ਹੈ ਮਸ਼ੀਨ ਦੇ ਵਿੱਚ ਸਾਰਾ, ਤੁਹਾਨੂੰ ਦੱਸ ਦਵਾਂ ਵੀ ਨੌਟਰਾਂ ਦਾ। ਇਹ ਐਸੇ ਰੋਟਰ ਲੱਗੇ ਨੇ ਵੀ ਗੱਠ ਤਾਂ ਇਹਨਾਂ ਨੇ ਖੋਲਣੀ ਨਹੀਂ ਕਦੇ।
ਦੂਜੀ ਗੱਲ ਹੁੰਦੀ ਆ ਫਿਰ ਆਪਾਂ ਨੂੰ ਗਰੀਸਿੰਗ ਦੀ। ਸਵੇਰੇ ਸਵੇਰੇ ਦੋ ਘੰਟੇ ਲੱਗ ਜਾਂਦੇ ਨੇ ਗਰੀਸ ਕਰਨ ਨੂੰ। ਇਹਦੇ ਜਿਹੜੇ ਮੰਨ ਲਓ ਤੀਹ ਤੋਂ ਪੈਂਤੀ ਪੁਆਇੰਟ ਨੇ, ਉਹ ਇਹਨਾਂ ਨੇ ਆਟੋ ਕਰਾਤੇ।
ਠੀਕ ਹੈ ਜੀ।
ਆਟੋ ਲੁਬਰੀਕੈਂਟ ਹੋਊਗਾ, ਤੁਸੀਂ ਆਹ ਲੁਬਰੀਕੈਂਟ ਵਿੱਚ ਪਿਆ ਹੋਇਆ, ਇੱਕ ਦਿਨ ਇੱਕ ਵਾਰੀ ਪਾ ਕੇ ਪੰਜ ਸੱਤ ਦਿਨ ਇਹਦੀ ਆਪਾਂ ਨੂੰ ਮੁੜ ਕੇ ਪਾਉਣ ਦੀ ਲੋੜ ਨਹੀਂ ਪੈਣੀ। ਸੈਂਸਰ ਲੱਗਿਆ, ਜਦੋਂ ਇਹਨੇ ਗਰਮ ਹੋਣਾ ਆਟੋਮੈਟਿਕ ਟਾਈਮਿੰਗ ਵੀ ਲੱਗੀ ਆ, ਤੁਸੀਂ ਟਾਈਮਿੰਗ ਵੀ ਸੈੱਟ ਕਰ ਸਕਦੇ ਹੋ। ਸੈਂਸਰ ਨੇ ਆਪਣੇ ਆਪ ਹੀ ਦੇ ਦੇਣਾ ਇਹਨੂੰ ਗਰੀਸ ਜਦੋਂ ਲੋੜ ਪੈਣੀ ਹੈ, ਆਪਾਂ ਨੂੰ ਕਰਨ ਛੇੜਨ ਦੀ ਲੋੜ ਨਹੀਂ ਪੈਣੀ ਮੁੜ ਕੇ।
ਠੀਕ ਹੈ।
ਟਰੈਕਟਰ ਤੋਂ ਕੋਈ ਤਾਰ ਦੀ ਲੋੜ ਨਹੀਂ ਹੈਗੀ ਜੀ, ਹਾਈਡ੍ਰੋਲਿਕ ਸਿਸਟਮ ਆ ਮਸ਼ੀਨ ਦੇ ਇਨਬਿਲਟ ਨਾਲ ਦਿੱਤਾ ਹੋਇਆ ਹੈ।
ਉਹਦਾ ਹਾਂ ਬਿਲਕੁਲ, ਉਹ ਉਹਦਾ ਕਾਰਨ ਇੱਕ ਲੁਬਰੀਕੈਂਟ ਦਾ ਤੁਹਾਨੂੰ ਹੋਰ ਦੱਸ ਦਿੰਦਾ।
ਆਹ ਹਾਈਡ੍ਰੋਲਿਕ ਸਿਸਟਮ ਨਾਲ ਲੱਗਿਆ ਹੋਇਆ ਮਸ਼ੀਨ ਤੇ।
ਹਰ ਸਾਲ ਜਿੰਨੇ ਬੰਦੇ ਬੇਲਰ ਚਲਾਉਂਦੇ ਨੇ, ਹਰ ਸਾਲ ਪਹਿਲਾਂ ਨੋਟਰ ਦਾ ਕੰਮ ਕਰਾਉਣਾ ਪੈਂਦਾ, ਲੱਖ ਡੇਢ ਲੱਖ ਨੋਟਰ ਤੇ ਲਾਉਣਾ ਪੈਂਦਾ।
ਜਿਹੜੀ ਗੱਠ ਕੋਲੇ ਲੈ ਕੇ ਰੱਖੋ ਸਿਮ ਜੀ, ਗੱਠ ਚਕਾ ਲਓ ਇੱਕ, ਰੱਖਿਓ ਲੈ ਕੋਲੇ ਲੈ ਕੇ।
ਇਹਦੇ ਐਸਾ ਕੰਮ ਹੋ ਗਿਆ, ਘੱਟੋ ਘੱਟ ਚਾਰ ਤੋਂ ਪੰਜ ਸਾਲ ਲੋੜ ਹੀ ਨਹੀਂ ਪੈਣੀ ਨੋਟਰ ਨੂੰ ਹੱਥ ਲਾਉਣ ਦੀ, ਕਿਉਂਕਿ ਇਹਨੂੰ ਗਰੀਸਿੰਗ ਰੋਜ਼ ਦੀ ਰੋਜ਼ ਹੋ ਜਾਣੀ ਹੈ, ਦਿਨ 'ਚ ਵੀਹ ਪੱਚੀ ਪੰਜਾਹ ਵਾਰ ਹੋ ਜਾਣੀ, ਤੁਹਾਡੀ ਮਰਜ਼ੀ ਹੈ ਜਿੰਨੇ ਵਾਰੀ ਤੁਸੀਂ ਅੱਧੇ ਘੰਟੇ ਸੈੱਟ ਕਰ ਲਓ, ਪੰਦਰਾਂ ਮਿੰਟ ਸੈੱਟ ਕਰ ਲਓ, ਤੁਹਾਡੀ ਮਰਜ਼ੀ ਹੈ।
ਕਿੰਨਾ ਚਕਾਓ ਜੀ, ਬਸ ਚੱਕੋ ਚੱਕੋ ਜੀ ਗੱਠ। ਇਹ ਕਿੰਨੀ ਹੈ ਜੀ? ਕਿੰਨੀ ਆਈ ਹੈ ਜੀ? ਪੈਂਤੀ ਵਾਲੀ ਗੱਠ ਚੱਕ ਲਓ ਕੋਈ ਵੀ ਇੱਕ,
ਆਹ ਸਾਰਾ ਸਿਸਟਮ ਲੱਗਿਆ ਆਟੋਮੈਟਿਕ, ਇਹਦੇ ਟਾਈਮਰ ਲੱਗੇ ਨੇ ਜੀ, ਟਾਈਮਰ ਸੈੱਟ ਕਰਨਾ ਤੁਸੀਂ ਆਪਣਾ ਟਾਈਮਰ ਸੈੱਟ ਕਰ ਸਕਦੇ ਹੋ।
ਹੁਣ ਟਾਈਮਰ ਲੱਗਿਆ ਹੋਇਆ ਨਾ।
ਆਹ ਗੱਠ ਤੁਸੀਂ ਦੇਖ ਲਈ ਪੂਰੀ ਭਾਰੀ ਬਣਾਉਂਦੀ ਆ, ਠੀਕ ਹੈ ਕਿ ਉਹ ਉਹਦਾ ਕੋਈ ਇਦਾਂ ਦੀ ਉਹ ਨਹੀਂ ਕੰਪਲੇਂਟ ਨਹੀਂ ਕੋਈ ਹੈਗੀ। ਤੇ ਆਹ ਚੱਕ ਕੇ ਦੇਖ ਲਓ, ਪੈਂਤੀ ਤੋਂ ਚਾਲੀ ਕਿਲੋ ਦੀ ਗੱਠ ਹੈ, ਤੁਸੀਂ ਆਪ ਵੀ ਦੇਖਦੇ ਹੋ, ਚੱਕ ਕੇ ਦਿਖਾਓ
ਹਾਈਡ੍ਰੋਲਿਕ ਤੇ ਮੈਨੂਅਲ ਦੋਨੇ ਆ ਗਏ।
ਤੀਹ ਕਿਲੋ ਦੀ ਬਸ।
ਇਹ। ਹਾਂਜੀ, ਇਹਦੇ ਜਿਹੜਾ ਪ੍ਰੈਸ਼ਰ ਸਿਸਟਮ ਹੈ ਗੱਠ ਦਾ, ਉਹ ਹਾਈਡ੍ਰੋਲਿਕ ਵੀ ਹੈ, ਇਧਰ ਮੈਨੂਅਲ ਵੀ ਲੱਗਿਆ, ਇਹਨੂੰ ਘੁਮਾ ਵੀ ਸਕਦੇ ਹਾਂ ਆਪਾਂ, ਘੁਮਾ ਕੇ ਵੀ ਕਰ ਸਕਦੇ ਹਾਂ, ਮੈਨੂਅਲ ਵੀ ਕਰ ਸਕਦੇ ਹਾਂ, ਤੁਹਾਡੀ ਮਰਜ਼ੀ ਹੈ ਤੁਸੀਂ ਕਿਹਦੇ ਚਲਾਉਣੀ ਹੈ।
ਦੇਖੋ ਦਿਖਾ ਦਿੰਦੇ ਆਪਾਂ, ਤੀਹ ਤੋਂ ਕਰਕੇ ਬੋਲ ਦਿੰਦੇ ਹਾਂ। ਇੱਕ ਵਾਰ ਹੋਰ ਵੀ ਗੇੜਾ ਮਾਰ ਲਓ, ਮੂਹਰੇ ਗੱਠ ਵੱਡੀ ਹੋਣੀ ਆ, ਉਹ ਗੱਠਾਂ ਮੂਹਰੇ ਵੱਡੀਆਂ ਨੇ।
ਜੇ ਕਿਤੇ ਕੋਈ ਬਹੁਤਾ ਗੰਦਾ ਮਾਲ ਹੈ ਤਾਂ ਦੋਵੇਂ ਵੀ ਆਪਾਂ ਸੈੱਟ ਕਰ ਸਕਦੇ ਹਾਂ।
ਮਤਲਬ ਮੈਂ ਜਾਵਾਂ ਨਾ ਪਈ ਨਾ ਭੱਜ ਕੇ, ਤੇ ਗੱਠ ਨਾਲ ਹੀ ਚੱਕ ਲਿਓ ਜਿਹੜੀ ਪੈਂਤੀ ਪੂੰਤੀ ਰਹੀ।
ਕਿੰਨਾ ਕੁ ਵੇਟ ਹੋ ਜਾਂਦਾ ਗੱਠ ਦਾ ਕਿਲੋ?
ਬਾਈ ਜੀ ਪੈਂਤੀ ਚਾਲੀ ਕਿਲੋ ਦੀ ਆਮ ਗੱਠ ਬਣਾਉਂਦੀ ਹੈ ਇਹ, ਹਾਂ ਬਣਾਉਂਦੀ ਹੈ ਗੱਠ। ਤੁਸੀਂ ਦੇਖ ਲਓ, ਇੱਕ ਵੀ ਖੋਲ ਕੇ ਵੀ ਦਿਖਾ ਦਿਓ ਕੋਈ ਵੀ ਗੱਠ।
ਕੀ ਔਸਤਨ ਖਰਚਾ ਕੀ ਦੇਖੀਏ, ਇਹਦਾ ਖਰਚਾ ਕਿੰਨਾ ਕੁ ਪੈਂਦਾ ਪੈਂਤੀ ਚਾਲੀ ਕਿਲੋ ਤੇ ਜੇ ਡੀਜ਼ਲ ਖਰਚਾ ਦੇਖੀਏ
ਬਾਈ ਜੀ ਪੈਂਤੀ ਚਾਲੀ ਕਿਲੋ ਨਹੀਂ, ਕਿੱਲਿਆਂ ਦੇ ਹਿਸਾਬ ਮੰਨ ਲਓ ਵੀ ਇਹਦੇ ਤੇ ਸੌ ਰੁਪਈਆ ਕੁਇੰਟਲ ਕੁਇੰਟਲ ਖਰਚਾ ਪੈਣਾ, ਖਰਚਾ ਪੈਣਾ।
ਕਿੱਲਿਆਂ ਦੇ ਹਿਸਾਬ ਤੇ? ਚਲੋ ਆਪਾਂ ਫਿਰ ਵੀ ਸਰ ਕੁਆਂਟਲ ਦਾ ਕੁਆਂਟਲ ਦਾ ਖਰਚਾ ਹੋ ਜਾਂਦਾ।
ਤੇ
ਇੱਕ ਬਾਈ, ਤੁਸੀਂ ਕਿੰਨੇ ਟਾਈਮ ਯੂਜ਼ ਕੀਤੀ ਇਹ?
ਬਾਈ ਜੀ ਪਿਛਲੇ ਸਾਲ ਆਪਣੇ ਕੋਲ ਡੈਮੋ ਆਈ ਸੀ ਮਸ਼ੀਨ, ਆਪਾਂ ਪੂਰਾ ਸੀਜ਼ਨ ਚਲਾਈ ਹੈ, ਪੂਰਾ ਸੀਜ਼ਨ ਚਲਾ ਕੇ ਫਿਰ ਇਹਨਾਂ ਨੂੰ ਇਹ ਜੋ ਵੀ ਕੋਈ ਪ੍ਰੋਬਲਮਾਂ ਸੀਗੀਆਂ ਉਹਨੂੰ ਦੱਸੀਆਂ। ਉਦੋਂ ਉਹ ਮਸ਼ੀਨ ਆ ਆਟੋ ਲੁਬਰੀਕੈਂਟ ਨਹੀਂ ਸੀਗੀ ਜਿਹੜੀ ਪਹਿਲੀ ਮਸ਼ੀਨ ਸਾਨੂੰ ਦਿੱਤੀ ਸੀਗੀ। ਇਹਨਾਂ ਨੂੰ ਫਿਰ ਦੱਸਿਆ ਵੀ ਆਹ ਜਦੋਂ ਨੂੰ ਮੇਨ ਪ੍ਰੋਬਲਮ ਆਉਂਦੀਆਂ ਨੇ, ਰੋਜ਼ ਗਰੀਸਿੰਗ ਕਰਨੀ ਪੈਂਦੀ। ਫਿਰ ਇਹਨਾਂ ਨੇ ਆਪ ਗਏ, ਇਹ ਜੀਐਮ ਸਾਹਿਬ ਤੇ ਇਹਨਾਂ ਦੇ ਮਾਲਕ ਸਰਦਾਰ ਜਗਤਾਰ ਸਿੰਘ, ਉਹ ਗਏ ਉੱਥੇ ਜਾਪਾਨ, ਉੱਥੋਂ ਜਾ ਕੇ ਫਿਰ ਆਹ ਸਾਰਾ ਸਿਸਟਮ ਨਵਾਂ ਕਰਵਾਇਆ ਇਹਨਾਂ ਨੇ। ਇਹ ਵੀ ਬਹੁਤ
ਅੱਛਾ, ਜੇ ਜਿਹੜਾ ਜਿਹੜਾ ਬੰਦਾ ਡਰਾਈਵਰ ਕੋਈ ਚਲਾਉਂਦਾ, ਉਹਦੇ ਨਾਲ ਆਪਣੀ ਗੱਲਬਾਤ ਹੋ ਸਕਦੀ ਕੋਈ?
ਕਿਹਦੇ ਨਾਲ ਜੀ? ਮੈਂ ਉਹ ਡਰਾਈਵਰ ਆ ਖੁਦ, ਮੈਨੂੰ ਪੁੱਛੋ ਕੋਈ ਪੁੱਛਣਾ, ਦਸ ਸਾਲ ਤੋਂ ਅਸੀਂ ਮਸ਼ੀਨਾਂ ਹੀ ਚਲਾਉਂਦੇ ਆ ਭਰਾ ਜੀ।
ਅੱਛਾ ਜੀ। ਨਹੀਂ, ਕੋ ਆਪਣੇ ਕਿਸਾਨ ਖੜੇ ਸੀ ਨਾਲ ਪਹਿਲਾਂ, ਉਹਨਾਂ ਨਾਲ ਵੀ ਗੱਲ
ਕਿਹੜੇ ਉਹ ਵੀ ਹੈਗੇ ਬਾਪੂ ਜੀ ਇੱਥੇ ਵੀ ਹੈਗੇ ਨੇ, ਅੱਜ ਹੈਗੇ ਨੇ। ਆਜੋ ਬਾਪੂ ਜੀ,
ਹੁਣ ਪਹਿਲ
ਬਾਪੂ ਜੀ ਦੱਸੋ ਤੁਸੀਂ
ਆਜੋ ਆਜੋ।
ਗੰਢ ਵਾਲੀ ਕਿਸਾਨ
ਹਾਂਜੀ।
ਕਿਵੇਂ।
ਕਿਸੇ।
ਮਤਲਬ ਕਿਸੇ ਕੰਪਨੀ ਦੀ ਮਸ਼ੀਨ ਚਲਾਈ ਸੀਗੀ, ਉਹਦੀ ਗੰਢ ਦੀ ਦਹਾਂ ਗੰਢਾਂ ਪਿੱਛੇ ਇੱਕ ਗੰਢ ਦੀ ਪ੍ਰੋਬਲਮ ਆਉਂਦੀ ਸੀ, ਗੰਢ ਖੋਲਦੀ ਖੋਲਦੀ ਸੀਗੀ।
ਅੱਛਾ,
ਅੱਜ ਅਸੀਂ ਡੈਮੋ ਲਈ ਹੈ ਜੀ ਆਪਣੇ ਹੱਥੀਂ ਮੈਂ, ਤੇ ਇਹਨੇ ਮਤਲਬ ਬਹੁਤ ਵਧੀਆ ਸਾਨੂੰ ਰਿਸਪੌਂਸ ਦਿੱਤਾ ਵਾ। ਇੱਕ ਗੰਢ ਨਹੀਂ, ਦੋਵਾਂ ਚੌਵਾਂ ਕਿੱਲਿਆਂ ਦੇ ਵਿੱਚ ਵੀ ਇਹਨੇ ਇੱਕ ਗੰਢ ਨਹੀਂ ਖੋਲੀ।
ਕੋਈ ਸਾ ਸਾਬਟ ਝੂਟਾ ਝੱਟ ਤਾਂ ਨਹੀਂ ਮਾਰਦੀ ਕੋਈ?
ਨਹੀਂ, ਕੋਈ ਸ਼ਾਫਟ ਝੂਟਾ ਨਹੀਂ ਮਾਰਦੀ ਜੀ, ਕੋਈ ਟਰੈਕਟਰ ਝੂਟਾ ਨਹੀਂ ਮਾਰਦਾ, ਬਹੁਤ ਸਾਫ਼ ਚੱਲਦੀ ਹੈ ਮਸ਼ੀਨ, ਕੋਈ ਇਹ 'ਚ ਪ੍ਰੋਬਲਮ ਨਹੀਂ ਮਸ਼ੀਨ ਦੇ ਵਿੱਚ ਜਿੰਨੇ ਦੇ ਬਾਈ ਮੈਂ।
ਮਸ਼ੀਨ ਦੀ ਵਾਈਬ੍ਰੇਟ ਹੈ ਨਹੀਂ ਕੋਈ, ਆਪਾਂ ਕਹਿ ਸਕਦੇ ਹਾਂ।
ਨਹੀਂ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ।
ਤੁਸੀਂ ਕਿੰਨਾ ਟਾਈਮ ਚਲਾਈ ਆ ਜੀ ਇਹ?
ਇਹ ਤੇ ਅਸੀਂ ਇਹਦੇ ਡੈਮੋ ਲਈ ਜੀ, ਦੋ ਤਿੰਨ ਕਿੱਲਿਆਂ ਦੇ ਡੈਮੋ ਲਈ ਆ, ਜਾਂਚ ਚਲਾਈ ਆ।
ਅੱਛਾ, ਡੈਮੋ ਆਹੋ ਡੈਮੋ, ਠੀਕ ਹੈ।
ਹਾਂਜੀ।
ਘੈਂਟ ਰਿਜ਼ਲਟ ਆ ਪੂਰਾ?
ਹਾਂਜੀ, ਘੈਂਟ ਰਿਜ਼ਲਟ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦੇ 'ਚ ਆਪਾਂ ਨੇ ਪੌਣਾ ਕੁ ਲੀਟਰ ਬੱਤੀ ਨੰਬਰ ਆਇਲ ਪਾਉਣਾ ਤੇ ਕਰੀਬ ਤੁਹਾਨੂੰ ਪੰਜ ਤੋਂ ਸੱਤ ਦਿਨ ਆਪਾਂ ਨੂੰ ਮੌਜ ਰਹਿਣੀ ਹੈ, ਮੁੜ ਕੇ ਤੇਲ ਪਾਉਣ ਦੀ ਲੋੜ ਨਹੀਂ ਪੈਣੀ। ਇਹਨੇ ਆਪਣੇ ਆਪ ਸਾਰੇ ਦੋਨਾਂ ਨੋਟਰਾਂ ਨੂੰ ਆਪਣੇ ਆਪ ਇਹਨਾਂ ਆਇਲਿੰਗ ਕਰੀ ਜਾਣੀ ਹੈ, ਗਰੀਸਿੰਗ ਕਰੀ ਜਾਣੀ ਹੈ।
ਸਕਦੇ ਹੋ।
ਟਾਈਮ ਟਾਈਮ ਕਿਸ ਲੱਗਿਆ ਹੋਇਆ ਜੀ, ਟਾਈਮ ਸੈੱਟ ਕਰ ਸਕਦੇ ਹਾਂ ਇਹ ਤੋਂ ਆਪਾਂ।
ਉਹ ਉੱਪਰ ਦੇਖੋ ਆ।
ਹਾਂਜੀ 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 ਲੱਗਿਆ ਹੋਇਆ ਟਾਈਮ ਸੈੱਟ ਵਾਲਾ ਸਾਰਾ ਜੀ ਵਿੱਚ ਇਹਦੇ।
ਲਿਆਓ ਚੁੱਕਾ।
ਹਾਂ, ਬਾਕੀ ਜੇ ਨਾ ਵੀ ਟਾਈਮ ਸੈੱਟ ਕਰੀਏ ਤਾਂ ਇਹਨੇ ਆਟੋਮੈਟਿਕ ਆਪਣੇ ਆਪ ਇਹਨੇ ਜਦੋਂ ਇਹਨੇ ਗਰਮ ਹੋਣਾ, ਮੰਨ ਲਓ ਕਿਸੇ ਵੀ ਚੀਜ਼ ਨੇ, ਤਾਂ ਉਨੀ ਕੁ ਇਹਨੂੰ ਨਾਲ ਦੀ ਨਾਲ ਆਇਲਿੰਗ ਕਰਕੇ ਇਹਨੂੰ ਇਹਨੂੰ ਸਹੀ ਸੈੱਟ ਕਰ ਦੇਣਾ ਪੂਰਾ ਇਹਨਾਂ ਆਟੋ ਲੁਬਰੀਕੇਟ।
ਆਟੋ ਲੁਬਰੀਕੇਟ ਹੈਗਾ ਜੀ।
ਹੁਣ ਇਹਦੇ ਬੈਰਿੰਗ ਪਾਤੇ।
ਇਹਦੇ ਬਾਰੇ ਦੱਸ ਦਿਓ, ਧਾਗਾ ਬਹੁਤ
ਹਾਂਜੀ ਦੱਸਦਾ ਜੀ, ਜਿੱਥੇ ਮੰਨ ਲਓ ਪਿਸਟਨ ਚੱਲਦਾ ਉੱਥੇ ਬੁਸ਼ ਸੀਗੇ, ਉਹ ਬੁਸ਼ ਰੋਜ਼ ਮੰਨ ਲਓ ਵੀ ਸੌ ਡੇਢ ਸੌ ਕਿੱਲੇ ਬਾਅਦ ਮਰ ਜਾਂਦੇ ਸੀਗੇ, ਸਭ ਨੂੰ ਪਤਾ ਜਿੰਨੇ ਬੇਲਰ ਵਾਲੇ ਬੰਦੇ ਨੇ, ਮੁੜ ਕੇ ਛੇੜਨ ਦੀ ਲੋੜ ਹੀ ਨਹੀਂ ਹੈਗੀ।
ਠੀਕ, ਮਰ ਜਾਂਦੇ ਨੇ। ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਤੁਸੀਂ ਗੱਲ ਦੇ ਗਣਾਸੇ ਬਦਲੋ, ਜਿਹੜੇ ਆਪਾਂ ਟੋਕੇ ਨੇ ਉਹ ਬਦਲਣ ਤੋਂ ਬਾਅਦ ਵਾਲੀ ਮਸ਼ੀਨ ਚਲਾਓ, ਹੋਰ ਤੁਹਾਨੂੰ ਕੁਝ ਨਹੀਂ ਲੋੜ ਪੈਣੀ ਹੈਗੀ। ਠੀਕ ਨਹੀਂ ਗੱਲ?
ਬੁਸ ਬਦਲ ਕੇ ਜਾਨੀ ਵਾਇਰਿੰਗ ਕਰਦੇ
ਬੈਰਿੰਗ ਕਰਤੇ ਜੀ, ਉਹ ਬੈਰਿੰਗ ਵਾਲਾ ਕੰਮ ਕਰਤਾ, ਉਹਦੇ ਚ ਬੁਸ਼ਾਂ ਵਾਲਾ ਜਿਹੜਾ ਜੂੜ ਸੀਗਾ ਵੜਤਾ। ਤੇ ਆ ਜਿਵੇਂ ਮੰਨ ਲਓ ਆਮ ਮਸ਼ੀਨਾਂ ਦੇ ਵਿੱਚ ਤਿੰਨ ਤਿੰਨ ਗੋਲੇ ਇੱਕ ਪਾਸੇ ਲੱਗ ਸਕਦੇ ਨੇ, ਇਹ 'ਚ ਪੰਜ ਗੋਲਿਆਂ ਦਾ ਪਹਿਲਾਂ ਹੀ ਇਹਨਾਂ ਨੇ ਕਪੈਸਿਟੀ ਬਣਵਾਈ ਆ ਵੀ ਡਰਾਈਵਰ ਨੂੰ ਵੀ ਕਿਸਾਨ ਨੂੰ ਵੀ ਸੌਖਾ ਰਹੇ ਜਿਹੜਾ ਬੇਲਰ ਮਾਲਕ ਹੈ, ਪਰ ਬੇਲਰ ਚਲਾਉਣਾ ਡਰਾਈਵਰ ਨੂੰ ਵੀ ਬਾਰ-ਬਾਰ ਨਾ ਪਾਉਣੇ ਪੈਣ।
ਵੀ ਵਾਰ-ਵਾਰ ਨਾ ਪਾਉਣਾ ਪਵੇ।
ਮੰਨ ਲਓ ਵੀ ਅੱਧੀ ਪੌਣੀ ਦਿਹਾੜੀ ਆਰਾਮ ਦੇ ਨਾਲ ਲੰਘ ਜੂਗੀ ਇੱਕ ਵਾਰ ਪਾ ਕੇ, ਇਹ ਦਸ ਗੋਲੇ ਇੱਕ ਵਾਰ 'ਚ ਪੈ ਸਕਦੇ ਨੇ। ਇਦਾਂ ਦਾ ਜੀ ਬਣਾਇਆ ਸਿਸਟਮ।
ਇੱਕ ਆਹ ਡਿਸਪਲੇ ਬਾਰੇ ਕਰ ਦਿਓ ਜੀ ਕਲੀਅਰ, ਜਿਹੜੀ ਐਫੀਸ਼ੀਐਂਸੀ ਬਾਰੇ ਡਰਾਈਵਰ ਨੂੰ ਦਿਖਦਾ।
ਹਾਂਜੀ, ਡਿਸਪਲੇ ਡਰਾਈਵਰ ਇਹ ਵੀਰ ਜੀ ਗੱਠਾਂ ਗਿਣਦੀ ਆ, ਤੇ ਇਹਦਾ ਜਿਹੜਾ ਡਿਜੀਟਲ ਮੀਟਰ ਲੱਗਿਆ, ਦੂਜੀਆਂ ਕੰਪਨੀਆਂ ਦੇ ਆਮ ਲੱਗਿਆ ਹੁੰਦਾ ਉਹ ਕੜਕ ਕੜਕ ਕਰਕੇ ਚੱਲਦੇ ਨੇ, ਇਹ ਮੀਟਰ ਡਿਜੀਟਲ ਮੀਟਰ ਲੱਗਿਆ।
ਅੱਛਾ, ਇਹ ਗੱਠਾ ਗਿਣ- ਗਿਣਦੀ ਵੀ ਆ?
ਦੇਖੋ ਤੁਹਾਡੇ ਸਾਹਮਣੇ ਇਹਨੇ ਜਿੰਨੀਆਂ ਗੱਠਾਂ ਬਣਾਈਆਂ ਨੇ ਉਹ ਆਈਆਂ ਹੋਈਆਂ ਨੇ। ਇਹਨੂੰ ਜ਼ੀਰੋ ਆਪਾਂ ਸਵੇਰੇ ਕਰ ਲਓ ਤੇ ਸ਼ਾਮ ਨੂੰ ਆਪਣੀਆਂ ਗੱਠਾਂ ਵੀ ਗਿਣ ਸਕਦੇ ਆ, ਬੰਦਾ ਅੰਦਾਜ਼ਾ ਵੀ ਲਾ ਸਕਦਾ ਮੇਰੇ ਕੋਲ ਕਿੰਨੀਆਂ ਗੱਠਾਂ ਬਣੀਆਂ ਨੇ, ਕਿੱਲੇ ਕਿੰਨੇ ਕਿੱਲੇ ਬਣੇ ਨੇ, ਉਸ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਗੱਠਾਂ ਤੋਂ।
ਇੱਕ ਉਹ ਜਾਲੀ ਬਾਰੇ ਦੱਸ ਰਹੇ ਸੀ ਬਾਈ ਜੀ ਵੀ ਜਾਲੀ।
ਜਾਲੀ ਜਾਲੀ ਇਹ ਹੈ ਜੀ, ਜਿਵੇਂ ਹੁਣ ਅੱਗੇ ਹੋਰ ਮਸ਼ੀਨਾਂ ਦੇ ਇਹ ਚੀਜ਼ਾਂ ਨਹੀਂ ਹੈਗੀਆਂ, ਇਹ 'ਚ ਲੱਗੀ ਆ। ਜਿਵੇਂ ਜਿਵੇਂ ਮਿੱਟੀ ਚੱਕਦੀ ਆ ਮਸ਼ੀਨ, ਆਮ ਸਾਰੀਆਂ ਮਸ਼ੀਨਾਂ ਚੱਕਣੀ ਹੁੰਦੀ ਆ ਥੱਲੋਂ, ਜਦੋਂ ਉਹ ਖੇਤ ਦੇ ਵਿੱਚ ਚੱਲਣੀਆਂ ਖੁੱਲੇ ਦੇ, ਕਈ ਥਾਵੇਂ ਕੰਬਾਈਨਾਂ ਚੱਲੀਆਂ ਹੁੰਦੀਆਂ ਨੇ ਗਿੱਲੇ 'ਚ, ਉੱਥੇ ਆੜਾ ਦੁਗੜਾ ਮਸ਼ੀਨ ਹੋਏ ਹੁੰਦੀ ਆ ਜ਼ਮੀਨ, ਉੱਥੋਂ ਮਿੱਟੀ ਚੱਕ ਲੈਂਦੀ ਆ, ਉਹ ਮਿੱਟੀ ਸਾਰੀ ਇੱਥੇ ਖਤਮ ਹੋ ਜਾਣੀ ਹੈ।
ਠੀਕ ਹੈ ਜੀ। ਹਾਂਜੀ,
ਇਹ ਜਿਹੜੀ ਇਹ ਮਸ਼ੀਨ ਹੈ ਇਹ ਇੰਡਸਟਰੀਲਿਸਟ ਲਈ ਵਧੀਆ, ਕਿਉਂਕਿ ਮਿੱਟੀ ਨਹੀਂ ਜਾਊਗੀ ਉਹਦੀ, ਜਿਹੜਾ ਫਿਊਲ ਮੰਨ ਲਓ ਵੀ ਸੀਵੀ ਆ ਉਹ ਚੰਗੀ ਆਊਗੀ, ਵੱਧ ਆਊਗੀ ਦੂਜੇ ਮਸ਼ੀਨਾਂ ਦੇ ਫਿਊਲ ਨਾਲੋਂ।
ਉਹ ਲੋਡ ਘਟ ਜਾਂਦਾ। ਇੱਕ ਆ ਬਾਈ ਜੀ ਐਡਜਸਟੇਬਲ ਹਿੱਸੇ ਬਾਰੇ ਦੱਸਿਓ, ਕਿਵੇਂ ਐਡਜਸਟ ਹੁੰਦਾ, ਕਾਹਦੇ ਕਾਹਦੇ ਤੇ ਕੰਮ ਆਉਂਦਾ ਜਿਹੜਾ ਹਿੱਸਾ ਐਡਜਸਟੇਬਲ?
ਦੱਸੋ ਜੀ।
ਇਹਦਾ ਵੀਰ ਜੀ ਹਿੱਸਾ ਜਿਹੜਾ ਹੈਗਾ ਐਡਜਸਟੇਬਲ ਹੈ, ਵੀ ਜੇ ਕਿਸੇ ਕਿਸਾਨ ਵੀਰ ਨੇ ਗੰਨੇ ਪੱਤੀ 'ਚ ਚਲਾਉਣਾ ਤਾਂ ਉਹ ਆਪਣੇ ਹਿਸਾਬ ਦੇ ਨਾਲ ਇਹਨੂੰ ਐਡਜਸਟ ਕਰ ਸਕਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿਉਂਕਿ ਕਈ ਥਾਵੇਂ ਚਾਰ ਲੇਨ ਵਾਲਾ ਹੁੰਦਾ ਨਾ ਬਣਿਆ ਹੋਇਆ ਗੰਨਾ, ਜਾਂ ਦੋ ਲੇਨ ਵਾਲਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਬੀਜ ਬੀਜਦੇ ਨੇ ਅੱਜ ਕੱਲ੍ਹ ਬੰਦੇ, ਮੰਨ ਲਓ ਉਦਾਂ ਦੇ ਸਿਸਟਮ 'ਚ ਵੀ ਤਾਂ ਕੋਈ ਟ੍ਰੈਂਚ ਸਿਸਟਮ ਨਾਲ ਬੀਜਦਾ, ਉੱਥੇ ਚੌੜੀ ਹੋ ਜਾਂਦੀ ਹੈ, ਫਿਰ ਉੱਥੇ ਹੋਰ ਮਸ਼ੀਨਾਂ ਚੱਲਦੀਆਂ ਨਹੀਂ।
ਹਾਂਜੀ ਹਾਂਜੀ।
ਇਹਦੇ ਵਿੱਚ ਉਹ ਦੇਖੋ ਉੱਥੋਂ ਐਡਜਸਟਮੈਂਟ ਹੋ ਜਾਣੀ ਹੈ ਇਹਦੀ।
ਇੱਕ ਐਂਡ ਤੇ ਬੇਨਤੀ ਇਹ ਆ ਵੀ ਇਹ ਕਲੀਅਰ ਕਰ ਦਿਓ ਵੀ ਬਾਕੀ ਬੇਲਰਾਂ ਤੇ ਇਹਦੇ 'ਚ ਜਿਹੜੇ ਜਿਹੜੇ ਆਪਾਂ ਡਰਾਬੈਕ ਤੇ ਕਮੀਆਂ ਕੱਢੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ ਜੋ ਆਪਾਂ ਨੂੰ ਦੂਜਿਆਂ 'ਚ ਨਹੀਂ ਮਿਲ ਸਕਦਾ।
ਮੇਨ ਕਮੀ ਤਾਂ ਜੀ ਦੇਖੋ ਜਿਹੜੀ ਸਭ ਤੋਂ ਵੱਡੀ ਹੈ ਉਹ ਤਾਂ ਹੁੰਦੀ ਹੈ ਨੋਟਰ ਦੀ।
ਹਾਂਜੀ
ਇਹ ਤੇ ਮੇਨ ਫੰਕਸ਼ਨ ਮਸ਼ੀਨ ਦੇ ਵਿੱਚ ਨੋਟਰ ਹੈ। ਜਿਹੜੀ ਮਸ਼ੀਨ ਗੱਠ ਨਹੀਂ ਖੋਲਦੀ ਉਹ ਮਸ਼ੀਨ, ਉਹਦੇ ਵਰਗੀ ਫਿਰ ਕੋਈ ਮਸ਼ੀਨ ਹੀ ਨਹੀਂ ਹੈਗੀ।
ਹਾਂਜੀ,
ਇਹ ਮਸ਼ੀਨ ਮੇਨ ਕੰਮ ਹੈ ਨੋਟਰ ਦਾ।
ਬਿਲਕੁਲ ਬਿਲਕੁਲ। ਠੀਕ ਹੈ।
ਨੋਟਰ ਨੂੰ ਜਦੋਂ ਗਰੀਸ ਹੋਈ ਜਾਣਾ ਇਹਨੇ ਖਰਾਬ ਨਹੀਂ ਹੋਣਾ। ਸਭ ਤੋਂ ਮਹਿੰਗੇ ਪੁਰਜੇ ਨੇ, ਮੰਨ ਲਓ ਆਹ ਪੁਰਜਾ ਲੱਗਿਆ, ਇਹਨੂੰ ਕਹਿੰਦੇ ਅਸੀਂ ਮੰਨ ਲਓ ਵੀ ਜਲੇਬੀ, ਇਹ ਜਲੇਬੀ ਪੰਦਰਾਂ ਹਜ਼ਾਰ ਰੁਪਏ ਦੀ ਹੈ।
ਹਾਂਜੀ,
ਜੇ ਇਹਦਾ ਜੇ ਤੁਸੀਂ ਸਪੇਅਰ ਪਾਰਟ ਲੈਣ ਜਾਵੋ ਤਾਂ ਜੇਬ ਦੇ ਵਿੱਚ ਪੈਂਟ ਤੇ ਜੀਨ ਦੇ ਵਿੱਚ ਪਾ ਕੇ ਪਝੱਤਰ ਅੱਸੀ ਹਜ਼ਾਰ ਦਾ ਲੈ ਆਵੇਂਗੇ ਉਹ।
ਜਲੇਬੀ ਜਲੇਬਾ ਬਣ ਜਾਂਦੀ ਹੈ। ਹਾਂਜੀ,
ਇਹ ਨੋਟਰੀ ਦਾ ਜੀ, ਇਹ ਬੰਦੇ ਦਾ ਦਿਲ ਆ ਜੀ, ਬੰਦੇ ਦਾ ਦਿਲ ਆ।
ਹਾਂ, ਇਹ ਇਹ ਬੰਦੇ ਦਾ ਦਿਲ ਵਾਲਾ ਕੰਮ ਕਰਦਾ, ਮਤਲਬ ਇਹਦਾ ਦਿਲ ਹੈ। ਜੇ ਇਹਦਾ ਸਹੀ ਚੱਲੇ, ਇਹਨੂੰ ਆਟੋ ਗਰੀਸਿੰਗ ਕਰਤੀ, ਇਹਨੇ ਖਰਾਬ ਹੀ ਨਹੀਂ ਹੋਣਾ ਚਾਰ ਪੰਜ ਸਾਲ।
ਠੀਕ ਹੈ ਜੀ।
ਚਾਰ ਪੰਜ ਸਾਲ ਵੀ ਖੋਲ ਕੇ ਤੁਹਾਨੂੰ ਦੇਖਣਾ ਪਊਗਾ ਵੀ ਇਹਦਾ ਕਿਹੜਾ ਪਾਰਟ ਕੋਈ ਮਾੜਾ ਮੋਟਾ ਘਸਿਆ, ਉਹ ਬਦਲ ਦਿਓ ਸਾਰਾ ਨੋਟਰ, ਕੋਈ ਨੁਕਸਾਨ ਮਤਲਬ ਇਹਦੀ ਰਿਪੇਅਰ ਕਰਨ ਦੀ ਲੋੜ ਨਹੀਂ, ਫੁੱਲ ਰਿਪੇਅਰ।
ਕਹਿਣ ਤੋਂ ਭਾਵ ਜਿੰਨੇ ਬੇਲਰਾਂ 'ਚ ਡਰਾਬੈਕ ਜਾਂ ਦਿੱਕਤਾਂ ਆਉਂਦੀਆਂ ਸੀ, ਉਹ ਸਾਰੀਆਂ 'ਚ ਫਿਕਸ ਕਰਤੀ।
ਉਹ ਕੱਢਤੀਆਂ। ਜਿਵੇਂ ਕਿ ਤੁਹਾਨੂੰ ਚੇਨ ਦੀ ਦੱਸੀ ਆ ਪਹਿਲਾਂ ਵੀ ਚੇਨ ਬਿਲਕੁਲ ਪਤਲੀ ਸੀਗੀ, ਉਹ ਟੁੱਟੀ ਜਾਂਦੀ ਸੀਗੀ, ਕਿਸਾਨ ਵਿਚਾਰੇ ਰਾਤ ਨੂੰ ਪਾਈ ਜਾਂਦੇ ਸੀਗੇ, ਦਿਨ ਨੂੰ ਟੁੱਟੀ ਜਾਂਦੀ ਸੀਗੀ, ਉਹ ਪਾਉਣੀ ਪੈਂਦੀ ਸੀਗੀ, ਪ੍ਰੋਬਲਮ ਆਉਂਦੀ ਸੀ ਕਿਸਾਨਾਂ ਨੂੰ ਜਿਹੜੇ ਬੇਲਰ ਮਾਲਕ ਸੀਗੇ।
ਹਾਂਜੀ।
ਤੇ ਉਹ ਚੇਨ ਮੋਟੀ ਕਰਤੀ, ਮਤਲਬ ਰਾਉਂਡ ਬੇਲਰ ਵਾਲੀ ਚੇਨ ਪਾਤੀ ਇਹਦੇ 'ਚ।
ਇੱਕ ਵੱਡੇ ਬਾਈ ਜੀ, ਜਿਹੜੀ ਸ਼ਾਫਟ ਹੈ, ਜਿਹੜੇ ਸਾਈਡ ਤੇ ਸ਼ਾਫਟ ਆਉਂਦੀਆਂ ਨੇ, ਉਹ ਵੀ ਕੱਢਣੀ ਪੈਂਦੀ ਹੈ, ਇਹਦੇ ਤਾਂ ਨਹੀਂ ਕੋਈ ਕੱਢਣ ਦੀ ਲੋੜ?
ਨਹੀਂ ਨਹੀਂ, ਇਹਦੇ ਕੁਝ ਨਹੀਂ ਬਾਈ ਜੀ, ਕੁਝ ਨਹੀਂ ਕੱਢਣਾ ਹੈਗਾ।
ਬਿਲਕੁਲ ਜਿੰਨੇ ਜਗ੍ਹਾ 'ਚ ਟਰੈਕਟਰ ਲੰਘ ਜੂ, ਉਨੇ ਦੀ ਲੰਘ ਜੂ।
ਨਾ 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 ਬਾਈ ਜੀ, ਇਹਦੇ ਕੋਈ ਸ਼ਾਫਟ ਨਹੀਂ ਕੱਢਣੀ, ਇਹ ਟਰੈਕਟਰ ਦੇ ਟਾਇਰਾਂ ਦੇ ਬਰਾਬਰ ਹੀ ਜਾਣੀ ਆ ਮਸ਼ੀਨ, ਰਿਸਕ ਨਹੀਂ ਹੈਗਾ ਬਿਲਕੁਲ ਇਹ ਰੋਡ ਦੇ ਉੱਤੇ ਇਹਦਾ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਇਹ ਵੀ ਹੈ, ਅੱਗੇ ਉਹ ਮਸ਼ੀਨ ਚੱਲਦੀ ਹੈ ਸਾਈਡ ਤੇ, ਦੋ ਤਿੰਨ ਫੁੱਟ ਸਾਈਡ ਤੇ ਚੱਲਦੀ ਹੈ, ਰਿਸਕ ਵੀ ਆ, ਕੋਈ ਸਾਈਕਲ ਵਾਲਾ ਕੋਈ ਸਕੂਟਰ ਵਾਲਾ ਲੱਗ ਜਾਂਦਾ।
ਬਿਲਕੁਲ ਬਿਲਕੁਲ। ਨਾਲੇ ਕੱਢਣ ਪਾਉਣ ਦਾ ਬਹੁਤ ਜੱਬ।
ਹਾਂ, ਉਹ ਕੱਢਣ ਪਾਉਣ ਦਾ ਵੀ ਜੱਬ ਹੈ। ਇਹ ਗੱਲਾਂ ਹੈਗੀਆਂ ਉਹ ਉਹਦੇ ਸੀਗੀਆਂ ਬਾਕੀ ਮਸ਼ੀਨਾਂ 'ਚ, ਇਹਦੇ 'ਚ ਉਹ ਖਤਮ ਹੋ ਗਈਆਂ ਉਹ ਗੱਲਾਂ, ਉਹ ਚੀਜ਼ਾਂ ਖਤਮ। ਹਾਂ, ਬਿਲਕੁਲ ਕੰਪੈਕਟ।
ਇੱਕ ਬਾਈ ਜੀ, ਬਲੋਅਰ ਬਾਰੇ ਦਿਓ ਮਾੜਾ ਜਿਹਾ, ਪਾਓ ਚਾਨਣਾ।
ਬਲੋਰ ਬਾਈ ਜੀ ਇਹਦਾ ਇਦਾਂ ਹੈ, ਪੁੱਠਾ ਵੀ ਚੱਲੂ ਸਿੱਧਾ ਵੀ ਚੱਲੂ, ਪਰ ਇਹਦੇ ਤੇ ਗਰਦ ਨਹੀਂ ਜੰਮਣ ਦਊਗਾ ਬਿਲਕੁਲ। ਇਹ ਉਹ ਪਿੱਛੇ ਲੱਗਿਆ, ਉਹ ਦੇਖੋ ਜੀ ਅੰਦਰ ਦੀ ਲੱਗਿਆ, ਆਹ ਲੱਗਿਆ ਸਾਹਮਣੇ ਅੰਦਰਲੇ ਪਾਸੇ, ਉਹ ਉੱਪਰ ਦੀ ਦੇਖੋ ਉੱਥੇ ਦਿਖਦਾ।
ਹੈ ਕਿੱਥੇ ਕਾ ਜੀ? ਮਾੜਾ ਦਰਸ਼ਨਾਂ ਤਾਂ ਕਰਾਓ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਹਾਂ, ਇਹਨੂੰ ਸਾਰੇ ਨੂੰ ਸਾਫ਼ ਕਰੂਗਾ ਉਹ ਬਲੋਰ ਆ ਜਿਹੜਾ।
ਠੀਕ ਹੈ ਜੀ।
ਹਾਂ, ਨਾ ਨਾ ਜੀ ਨਾ, ਕੋਈ ਉਹ ਤੇ ਜਾਣੀ ਉਹਨਾਂ ਨੇ ਪਿੱਛੇ ਨੂੰ ਮਾਰਨੀ ਆ ਸਾਰੀ ਡਸਟ।
ਡਰਾਈਵਰ ਤੇ ਕੋਈ ਡਸਟ ਜਿਹੜਾ ਰਾਤ ਨੂੰ ਬਿਜਲੀ ਵਾਲੀ ਤਾਰ ਲੱਗਣੀ ਹੈ ਜੀ ਬਸ, ਕੋਈ ਹਾਈਡ੍ਰੋਲਿਕ ਪਾਈਪ ਨਹੀਂ।
ਤੇ ਸਿਰਫ ਆਪਾਂ ਇੱਕ ਬਹਿਰ ਲਾ ਦੇਣੀ ਹੈ ਇੱਥੇ, ਬਿਜਲੀ ਵਾਲੀ ਤਾਰ ਇੱਥੋਂ ਲਾ ਦੇਣੀ ਆ ਇਕੱਲੀ, ਕੋਈ ਹਾਈਡ੍ਰੋਲਿਕ ਪਾਈਪ ਨਹੀਂ ਲਾਉਣਾ, ਕੁਝ ਨਹੀਂ ਲਾਉਣਾ ਹੈਗਾ, ਸਿਰਫ ਬਿਜਲੀ ਵਾਲੀ ਤਾਰ ਲਾ ਦੇਣੀ ਆਪਾਂ ਨੇ, ਉਹਦੇ ਨਾਲ ਇਹ ਸਾਰਾ ਬੇਲਰ ਚੱਲਣਾ।
ਠੀਕ ਹੈ ਜੀ, ਠੀਕ ਹੈ।
ਜਿੰਨੀਆਂ ਲਾਈਟਾਂ ਨੇ, ਜਿੰਨੇ ਬਲੋਰ ਨੇ, ਉਹ ਸਾਰਾ ਉਹਦੇ ਨਾਲ ਚੱਲ ਪੈਣਾ।